ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਪੰਜਾਬ ਸਰਕਾਰ ਦੁਆਰਾ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਸਰਕਾਰੀ ਵਕੀਲਾਂ ਦੀ ਭਰਤੀ ਦੇ ਵਿੱਚ ਰਾਖਵੇਂਕਰਨ ਦੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਹੁਣ ਅਨੁਸੂਚਿਤ ਜਾਤੀ ਸੰਬੰਧਿਤ ਵਕੀਲ ਬਣਨਗੇ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜ। ਇਸ ਸੰਬੰਧੀ ਹੋਰ ਕੀ ਕਹਿੰਦੇ ਨਜ਼ਰ ਆਏ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਭਗਵੰਤ ਮਾਨ ਸਰਕਾਰ ਆਈ ਆ, ਪੰਜਾਬ ਦੇ ਹਿੱਤਾਂ ਬਾਰੇ ਸੋਚ ਰਹੀ ਆ, ਜਿਹੜੀਆਂ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਨੇ ਤਾਂ ਉਹਨਾਂ ਬਾਰੇ ਖਿਆਲ ਰੱਖਿਆ ਜਾ ਰਿਹਾ। ਸੋ ਵਿਕਾਸ ਦੇ ਪੱਖੋਂ ਜਿਹੜਾ ਵਾ ਉਹ ਇੱਕ ਬੜਾ ਹੀ ਭਗਵੰਤ ਮਾਨ ਸਰਕਾਰ ਜਿਹੜੀ ਆ ਅ, ਤਰੀਕੇ ਦੇ ਨਾਲ ਵਿਕਾਸ ਕਰ ਰਹੀ ਆ। ਸੋ ਇਹ ਵੱਡੀਆਂ ਵੱਡੀਆਂ ਜਿੱਥੇ ਬਹੁਤ ਸਾਰੀਆਂ ਪੋਸਟਾਂ ਅ, ਪੰਜਾਬ ਦੇ ਵਿੱਚ ਖਾਲੀ ਪਈਆਂ ਸੀ, ਲਗਭਗ ਬਵੰਜਾ ਹਜ਼ਾਰ ਤੋਂ ਉੱਪਰ ਅਸਾਮੀਆਂ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਆ ਭਰਤੀ ਕੀਤੀ ਗਈ ਆ। ਇਸੇ ਤਰ੍ਹਾਂ ਹੀ ਇਹ ਜਿਹੜੇ ਐਡਵੋਕੇਟ ਨੇ, ਜਿਹੜੇ ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ, ਉਹਨਾਂ ਦਾ ਰਾਖਵਾਂਕਰਨ ਕੀਤਾ ਗਿਆ ਵਾ ਤੇ ਜਿਹੜਾ ਹੋਰ ਵੀ ਪੰਜਾਬ ਦੇ ਵਿੱਚ ਬੜੇ ਬੜੇ ਐਲਾਨ ਜਿਹੜੇ ਅ, ਕੀਤੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅ, ਪੰਜਾਬ ਦੀ ਜਿਹੜੀ ਆ ਦਸ਼ਾ ਤੇ ਦਿਸ਼ਾ ਅ, ਬਦਲੇਗੀ, ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਉਪਰਾਲਾ ਕਰ ਰਹੀ ਹੈ। ਇਹਦਾ ਕੋਈ ਮਗਰ ਜਿਵੇਂ ਥੋੜ੍ਹਾ ਜੋ ਮਰਜ਼ੀ ਬਿਆਨ ਦੇਈ ਜਾਓ, ਕੋਈ ਨਾ ਕੋਈ ਡਾਕੂਮੈਂਟਰੀ ਪ੍ਰੂਫ ਹੋਵੇ। ਉਹਨਾਂ ਨੂੰ ਮਾਨ ਸਾਹਿਬ ਨੇ ਕਿਹਾ ਵੀ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਇਹਦਾ ਮਤਲਬ ਅ, ਤੁਹਾਨੂੰ ਪਤਾ ਵਾ ਸਾਰਾ, ਤੁਸੀਂ ਕਰਵਾ ਰਹੇ ਜੇ। ਉਹ ਇਹ ਹੁਣ ਜੇ ਹੁਣ ਉਹਦਾ ਬਿਆਨ ਨਹੀਂ ਦਿੱਤਾ, ਸਾਰੇ ਲੋਕਾਂ ਨੇ ਸੁਣਿਆ ਵਾ, ਤੇ ਜੇ ਉਹਨੇ ਬਿਆਨ ਨਹੀਂ ਦਿੱਤਾ ਫਿਰ ਤੇ ਧਰਨੇ ਲਾਉਣ ਗਲਤ ਹੈ ਜੀ, ਇਹ ਠੀਕ ਹੈ। ਤੇ ਜਦੋਂ ਅ, ਸਾਰਿਆਂ ਨੂੰ ਪਤਾ ਵਾ ਵੀ ਇਹ ਗਲਤ ਬਿਆਨਬਾਜ਼ੀ ਹੈ ਤੇ ਫਿਰ ਉਹਦਾ ਤਾਂ ਭੁਗਤਣੀ ਪੈਣੀ।
ਪਰ ਸੋਹਲ ਸਾਹਿਬ, ਕਿਤੇ ਨਾ ਕਿਤੇ ਗ੍ਰਨੇਡ ਹਮਲੇ ਹੋ ਤੇ ਰਹੇ ਨੇ ਪੰਜਾਬ ਦੇ ਵਿੱਚ, ਮਨੋਰੰਜਨ ਕਾਲਜ ਦੇ ਘਰ ਹੋਇਆ, ਹੋਰ ਜਗ੍ਹਾਵਾਂ ਤੇ ਵੀ ਹੋਏ, ਤੇ ਲੱਗਦਾ ਨਹੀਂ ਪਹਿਲਾਂ ਵੀ ਹਮਲੇ ਹੋ ਰਹੇ ਨੇ? ਬਿਆਨ ਦੇ ਨਾਲ ਜੇ ਦਹਿਸ਼ਤ ਬਣੀ ਹੈ ਤੇ ਪਹਿਲਾਂ ਜਿਹੜੇ ਥਾਣਾ ਚੱਲਦੀ ਉਹਨਾਂ ਵੀ ਤੇ ਦਹਿਸ਼ਤ ਬਣੀ ਹੋਈ।
ਬਿਆਨ ਦੇ ਨਾਲ ਵੇਖੋ ਜੀ, ਬਿਆਨ ਜਿਹੜਾ ਦਹਿਸ਼ਤ ਤੇ ਬਣਾਉਣ ਫੈਲਾਉਣ ਲਈ ਤੇ ਹੈਗਾ ਹੀ ਹੈਗਾ। ਬਾਕੀ ਵੇਖੋ ਜੀ, ਉਹਨਾਂ ਨੇ ਗਿਣਤੀ ਦੱਸੀ ਆ ਵੀ ਇੰਨੇ ਜੀ ਹੈਗੇ ਆ, ਇਹ ਅ, ਸਮਾਨ ਇੰਨਾ ਪਿਆ, ਉਹ ਕਿਸ ਤਰ੍ਹਾਂ ਗਿਣਾ ਹੈ? ਵੇਖੋ, ਸੀ I D ਸਰਕਾਰ ਕੋਲ ਆ ਸਭ ਕੁਝ, ਸਰਕਾਰ ਨੂੰ ਤੇ ਇਸ ਗੱਲ ਦਾ ਪਤਾ ਨਹੀਂ, ਨਾ ਸਰਕਾਰ ਦੀਆਂ ਜਿਹੜੀਆਂ ਅ, ਅ, ਹੈਗੇ ਨੇ ਸੂਈਆ ਏਜੰਸੀਆਂ ਉਹਨਾਂ ਨੂੰ ਪਤਾ, ਤੇ ਜੇ ਇਹਨਾਂ ਨੂੰ ਪਤਾ ਤੇ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ? ਇਹਦਾ ਮਤਲਬ ਕੋਈ ਨਾ ਕੋਈ ਇਹ- ਇਹਨਾਂ ਦੀ ਇਨਵੋਲਵਮੈਂਟ ਹੋ ਸਕਦੀ ਵਿੱਚ। ਇਹ, ਅ, ਕੁਛ ਕਾਰਨਾਂ ਕਰਕੇ ਹਾਈ ਕਮਾਂਡ ਵੱਲੋਂ ਜਿਹੜੀ ਹੈ ਇਲੈਕਸ਼ਨ ਸੀ ਪੋਸਟਪੋਨ ਕੀਤੀ ਗਈ ਆ ਤੇ ਮੈਂ ਹੁਣ ਜਿਹੜਾ ਰਾਬਤਾ ਰੱਖ ਰਿਹਾ ਹਾਈ ਕਮਾਂਡ ਦੇ ਨਾਲ ਕਿ ਜਲਦੀ ਹੀ ਇਹ ਜਿਹੜੀ ਆ ਅ, ਅਹੁਦੇਦਾਰ ਨੇ ਉਹ ਬਣਾ ਦਿੱਤੇ ਜਾਣ।